ਸਦਾ ਜੱਗ 'ਤੇ ਉਹ ਰਹਿਣ ਜਿਉਂਦੇ, ਜਿਹੜੇ ਲੋਕਾਂ ਲਈ ਜਾਨ ਕੁਰਬਾਨ ਕਰਦੇ। ਕੋਈ ਇੱਕ ਤੁਪਕਾ ਖੂਨ ਦਾ ਨਹੀਂ ਦਿੰਦਾ ਤੇ ਕੋਈ ਸਾਰਾ ਸਰੀਰ ਹੀ ਦਾਨ ਕਰਦੇ। ਠੋਕਰ ਮਾਰ ਕੇ ਨਿੱਜੀ ਸੁਆਰਥਾਂ ਨੂੰ, ਕੰਮ ਇਹੋ ਜਿਹੇ ਬੰਦੇ ਮਹਾਨ ਕਰਦੇ। ਦੁੱਖ ਕਿਸੇ ਦੇ ਆਪਣੇ ਜਾਣ ਲੈਂਦੇ, ਹਰ ਇੱਕ ਚੈਲੰਜ ਨੂੰ ਉਹ ਪ੍ਰਵਾਨ ਕਰਦੇ। ਗੁਰਾਂ ਦਿੱਤਾ ਸਿੰਘ ਪਰ ਉਪਕਾਰ ਵਾਲੇ, ਸੱਚੇ ਸੁੱਚੇ ਉਹ ਇਨਸਾਨ ਕਰਦੇ। ਜਿਹੜੇ ਲੋਕਾਂ ਦਾ ਕੁਝ ਸਵਾਰਦੇ ਹੈ ਤੇ ਲੋਕ ਉਹਨਾਂ ਦਾ ਮਾਣ ਸਨਮਾਨ ਕਰਦੇ, ਲੋਕ ਉਹਨਾਂ ਦਾ ਮਾਣ ਸਨਮਾਨ ਕਰਦੇ। ਗੁਜ਼ਰੀ ਦੇ ਚੰਨ ਐਸਾ ਚਾਨਣ ਖਿਲਾਰਿਆ, ਚੁੱਕ ਦਿੱਤਾ ਜ਼ੁਲਮ ਹਨੇਰ। ਗੁਜ਼ਰੀ ਦੇ ਚੰਨ ਐਸਾ ਚਾਨਣ ਖਿਲਾਰਿਆ, ਚੁੱਕ ਦਿੱਤਾ ਜ਼ੁਲਮ ਹਨੇਰ। ਸਿੱਖਿਆ ਨਿਸ਼ਾਨੇ ਵੱਟੇ ਘੜਿਆਂ ਨੂੰ ਮਾਰ ਕੇ, ਜ਼ੁਲਮ ਦੇ ਘੜੇ ਦਿੱਤੇ ਭੰਨ ਸੀ। ਛੋਟੀ ਜਿਹੀ ਉਮਰ 'ਚ ਇੰਨਾ ਧਨੀ ਤੇਗ ਦਾ, ਸਾਰਾ ਹੀ ਜਹਾਨ ਗਿਆ ਮੰਨ ਸੀ। ਸਾਰਾ ਸਰਬੰਸ ਜਿਹਨੇ ਦੇਸ਼ ਉੱਤੋਂ ਵਾਰ ਦਿੱਤਾ, ਇਹੋ ਜਿਹਾ ਸੂਰਮਾ ਦਲੇਰ। ਗੁਜ਼ਰੀ ਦੇ ਚੰਨ ਐਸਾ ਚਾਨਣ ਖਿਲਾਰਿਆ, ਚੁੱਕ ਦਿੱਤਾ ਜ਼ੁਲਮ ਹਨੇਰ। ਅੱਧੀ ਰਾਤੀਂ ਸਕਿਆ ਨਾ ਰੋਕ ਤੂੰ ਗੋਬਿੰਦ ਨੂੰ, ਕਿੰਨਾ ਭੈੜਾ ਸਰਸਾ ਦੇ ਪਾਣੀਆਂ। ਫੁੱਲਾਂ ਉੱਤੇ ਸੌਣ ਵਾਲਾ ਉਹ ਇਨਸਾਨ ਸੀ, ਸੂਲਾਂ ਦੀਆਂ ਸੇਜਾਂ ਜਿਹਨੇ ਮਾਣੀਆਂ। ਸੂਲਾਂ ਦੀਆਂ ਸੇਜਾਂ ਜਿਹਨੇ ਮਾਣੀਆਂ, ਫੁੱਲਾਂ ਉੱਤੇ ਸੌਣ ਵਾਲਾ ਉਹ ਇਨਸਾਨ ਸੀ, ਸੂਲਾਂ ਦੀਆਂ ਸੇਜਾਂ ਜਿਹਨੇ ਮਾਣੀਆਂ। ਕਾਲੀ ਰਾਤ ਵਾਂਗੂ ਜਿਹਦੀ ਜ਼ਿੰਦਗੀ ਹਨੇਰ ਭਰੀ, ਕਿੰਨੀ ਔਖੀ ਲੱਭਣੀ ਸਵੇਰ। ਗੁਜ਼ਰੀ ਦੇ ਚੰਨ ਐਸਾ ਚਾਨਣ ਖਿਲਾਰਿਆ, ਚੁੱਕ ਦਿੱਤਾ ਜ਼ੁਲਮ ਹਨੇਰ। ਲਹੂ ਨਾਲ ਸਿੰਜ ਕੇ ਕਿਆਰੀ ਸਾਡੇ ਹਿੰਦ ਦੀ, ਬੂਟਾ ਇੱਕ ਸਿੱਖੀ ਦਾ ਉਹ ਲਾ ਗਿਆ। ਅਣਖ ਬਚਾਉਣੀ ਪੈਂਦੀ ਨਾਲ ਤਲਵਾਰ ਦੇ, ਸਾਡੀ ਕੌਮ ਤਾਈਂ ਉਹ ਸਿਖਾ ਗਿਆ। ਅੰਮ੍ਰਿਤ ਨਾਲ ਡਰ ਕੀਤਾ ਦੂਰ ਮੌਤ ਦਾ, ਗਿੱਦੜੋਂ ਬਣਾ ਤੇ ਉਹਨੇ ਸ਼ੇਰ। ਗੁਜ਼ਰੀ ਦੇ ਚੰਨ ਐਸਾ ਚਾਨਣ ਖਿਲਾਰਿਆ, ਚੁੱਕ ਦਿੱਤਾ ਜ਼ੁਲਮ ਹਨੇਰ। ਉਸੇ ਰੰਗ ਵਿੱਚ ਹੈ ਜਿਨ੍ਹਾਂ ਨੇ ਦਿਲ ਰੰਗ ਲਏ, ਕਦੇ ਨਹੀਂ ਮੈਦਾਨ ਵਿੱਚੋਂ ਨੱਸਦੇ। ਬਣਦੇ ਸਿਤਾਰੇ ਫਿਰ ਉਹੀ ਇਤਿਹਾਸ ਦੇ, ਲੋਕਾਂ ਦੇ ਦਿਲਾਂ 'ਚ ਰਹਿਣ ਵਸਦੇ। ਗੁਰਾਂ ਦਿੱਤਾ ਸੰਧੂ ਜਿਹੜੇ ਜੱਗ 'ਚ ਕਹਾਉਂਦੇ ਹੋਣ ਸੂਰਮੇ, ਜਿਉਂਦੇ ਨਹੀਂ ਅਣਖੋਂ ਬਗੈਰ। ਗੁਜ਼ਰੀ ਦੇ ਚੰਨ ਐਸਾ ਚਾਨਣ ਖਿਲਾਰਿਆ, ਚੁੱਕ ਦਿੱਤਾ ਜ਼ੁਲਮ ਹਨੇਰ, ਚੁੱਕ ਦਿੱਤਾ ਜ਼ੁਲਮ ਹਨੇਰ, ਚੁੱਕ ਦਿੱਤਾ ਜ਼ੁਲਮ ਹਨੇਰ।